ਦੋਸਤੋ, ਮੇਰੇ ਕੋਲ ਇਹ ਸੂਟ ਸਿਪਣਾ ਆਇਆ ਸੀ ਤੇ ਇਹਦੇ ਉੱਤੇ ਗੋਲ ਜਿਹੜਾ ਨੈਕ ਹੈ ਉਹ ਇਹਦੇ ਨਾਲ ਅਟੈਚ ਕਰਨਾ ਹੈ। ਰਾਊਂਡ ਨੈਕ ਇਹਦਾ ਬਣਾਵਾਂਗੇ ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿਸ ਤਰੀਕੇ ਨਾਲ ਇਸ ਨੈਕ ਨੂੰ ਇਹਦੇ ਨਾਲ ਅਟੈਚ ਕਰਨਾ ਹੈ। ਆਪਾਂ ਐਡਾ ਪੀਸ ਕੱਪੜੇ ਦਾ ਲੈ ਲਾਂਗੇ, ਜਿਹਦੇ ਉੱਪਰ ਰੱਖ ਕੇ ਆਪਾਂ ਨੈਕ ਨੂੰ ਲਗਾਵਾਂਗੇ। ਇਹਨੂੰ ਆਪਾਂ ਜ਼ਿਆਦਾ ਵਧੀਆ ਫਿਨਿਸ਼ਿੰਗ ਦੇਣ ਵਾਸਤੇ ਜਾਂ ਜਿਹੜੇ ਬਿਗਨਰਸ ਨੇ, ਜਿਨ੍ਹਾਂ ਨੇ ਹਜੇ ਨਵਾਂ ਨਵਾਂ ਸਟਾਰਟ ਕੀਤੀ ਹੈ ਸਟਿਚਿੰਗ, ਉਹ ਤਾਂ ਇਹਨੂੰ ਪ੍ਰੈਸ ਦੇ ਨਾਲ, ਇਹ ਪ੍ਰੈਸ ਵਾਲਾ ਹੈ, ਉਹ ਤਾਂ ਇਹਨੂੰ ਪ੍ਰੈਸ ਦੇ ਨਾਲ ਇੱਕ ਵਾਰੀ ਅਟੈਚ ਕਰ ਲੈਣ ਤਾਂ ਕਿ ਉਹਨਾਂ ਨੂੰ ਦਿੱਕਤ ਨਾ ਆਵੇ। ਬਟ ਮੈਂ ਇਹਨੂੰ ਸਿੱਧਾ ਸਿਲਾਈ ਤੇ ਹੀ ਕਰਾਂਗੀ। ਸਭ ਤੋਂ ਪਹਿਲਾਂ ਆਪਾਂ ਇਹਨੂੰ ਇੱਦਾਂ ਬਰਾਬਰ ਰੱਖ ਕੇ, ਕੁਝ ਲੋਕ ਇਹਨੂੰ ਸੂਈਆਂ ਨਾਲ ਵੀ ਅਟੈਚ ਕਰਕੇ ਫਿਕਸ ਕਰ ਲੈਂਦੇ ਨੇ, ਤੁਹਾਨੂੰ ਮੈਂ ਦੱਸ ਦਿੰਨੀ ਆ। ਇਸ ਤਰੀਕੇ ਨਾਲ ਸੂਈ ਵੀ ਲਗਾ ਸਕਦੇ ਹਾਂ ਆਪਾਂ ਤਾਂ ਕਿ ਇਹ ਹਿੱਲੇ ਜੁੱਲੇ ਨਾ, ਬਟ ਮੈਂ ਇਹਨੂੰ ਐਵੇਂ ਕਰਾਂਗੀ। ਇਹਦੇ ਵਿੱਚ ਆਪਾਂ ਬਖਾ ਮਸ਼ੀਨ ਦਾ ਮੋਟਾ ਰੱਖਾਂਗੇ ਤਾਂ ਕਿ ਜਦੋਂ ਇਹਦਾ ਕੱਚਾ ਇਹਨੂੰ ਉਧੇੜਨਾ ਸੌਖਾ ਹੋ ਜੇ। ਆਪਾਂ ਮਸ਼ੀਨ ਨੂੰ ਰੋਕ ਕੇ ਚੱਕਾਂਗੇ ਤੇ ਇਹਨੂੰ ਘੁਮਾਵਾਂਗੇ। ਨੈਕ ਇੱਕ ਐਦਾਂ ਦੀ ਚੀਜ਼ ਹੈ, ਜੇਕਰ ਥੋੜੀ ਬਹੁਤੀ ਵੀ ਟੇਢੀ ਮੇਢੀ ਸੀਨ ਹੋ ਗਈ ਤਾਂ, ਜੇ ਗਲਤ ਫਿਕਸ ਹੋ ਗਿਆ ਤਾਂ ਸਾਰੇ ਕਮੀਜ਼ ਦੀ ਜਿਹੜੀ ਫਿਨਿਸ਼ਿੰਗ ਹੈ ਬਹੁਤ ਹੀ ਗਲਤ ਹੋ ਜੂਗੀ। ਇੱਕ ਵਾਰੀ ਕਟਿੰਗ ਹੋਣ ਤੋਂ ਬਾਅਦ ਫਿਰ ਉਹ ਛੇਤੀ ਸਹੀ ਵੀ ਨਹੀਂ ਹੁੰਦਾ, ਇਸ ਕਰਕੇ ਇਹਨੂੰ ਧਿਆਨ ਨਾਲ ਆਪਾਂ ਫਿਕਸ ਕਰਾਂਗੇ। ਆ ਦੇਖੋ ਦੋਸਤੋ, ਅਗਰ ਇਹਦੇ ਵਿੱਚ ਚਾਹੇ ਵੀ ਨੈਕ ਹੋਵੇ, ਚਾਹੇ ਚੌਰਸ ਹੋਵੇ, ਚਾਹੇ ਗੋਲ ਹੋਵੇ, ਤਾਂ ਆਪਾਂ ਨੂੰ ਐਦਾਂ ਹੀ ਫਿਕਸ ਕਰਾਂਗੇ। ਉਸ ਤੋਂ ਬਾਅਦ ਇਹਨੂੰ ਆਪਾਂ ਕਵਰ ਕਰ ਲਾਂਗੇ। ਕਵਰ ਕਰਦੇ ਵਕਤ ਇਹਦੇ ਉੱਤੇ ਐਦਾਂ ਹੀ ਵੱਟ ਆਉਣਗੇ ਜਦੋਂ ਆਪਾਂ ਗੁਲਾਈ ਦੇ ਵਿੱਚ ਲੈ ਕੇ ਆਵਾਂਗੇ, ਜਿਹਦਾ ਕੋਈ ਚੱਕਰ ਨਹੀਂਗਾ। ਬਹੁਤ ਹੀ ਸੋਹਣੇ ਤਰੀਕੇ ਨਾਲ ਹੌਲੀ ਹੌਲੀ ਇਹਦੇ ਤੇ ਆਪਾਂ ਸੀਨ ਲਗਾਉਂਦੇ ਆਵਾਂਗੇ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਸੋਹਣੀ ਲੱਗੀ ਹੈ ਤਾਂ ਇਹਦੇ ਉੱਤੇ ਮੈਂ ਹੋਰ ਵੀ ਤਰੀਕੇ ਦੇ ਡਿਜ਼ਾਈਨ ਆਪਾਂ ਦੱਸ ਸਕਦੇ ਹਾਂ, ਜਿੱਦਾਂ ਕਿ ਗੁੰਮ ਪਾਈਪਿੰਗ ਲਗਾਣੀ। ਇਹ ਸੂਟ ਮੇਰੇ ਕੋਲ ਕਿਸੇ ਦਾ ਸੀਪਣਾ ਆਇਆ ਸੀਗਾ, ਜਿਹਦੇ ਕਰਕੇ ਉਹਨਾਂ ਨੇ ਸਿੰਪਲ ਗੋਲ ਗਲਾ ਹੀ ਕਿਹਾ ਸੀਗਾ ਮੈਨੂੰ ਬਣਾਉਣ ਵਾਸਤੇ। ਚੈਨਲ ਸਾਡਾ ਨਵਾਂ ਹੈ ਜੀ, ਹੋਰ ਵੀਡੀਓ ਅਪਲੋਡ ਕਰਦੀ ਰਵਾਂ ਤੇ ਤੁਸੀਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਲੱਗੀ। ਐਕਸਟਰਾ ਕੱਪੜਾ ਦੇਖੋ, ਆਪਾਂ ਇਹਨੂੰ ਐਦਾਂ ਕਟਿੰਗ ਕਰ ਲਾਂਗੇ। ਧਿਆਨ ਰੱਖਣਾ ਹੈ ਕਿ ਵਿੱਚੋਂ ਜਿਹੜਾ ਬੁਕਰਮ ਵਾਲਾ ਗਲਾ ਹੈ ਉਹ ਨਾ ਕੱਟਿਆ ਜਾਵੇ, ਸਿਰਫ ਐਕਸਟਰਾ ਐਕਸਟਰਾ ਕੱਪੜਾ ਆਪਾਂ ਉਹਨੂੰ ਆਪਾਂ ਕਟਿੰਗ ਕਰ ਦਾਂਗੇ।
ਗਲਾ ਜਿਹੜਾ ਮੈਂ ਇਹਦਾ 7 ਡੀਪ ਰੱਖਣਾ ਹੈ ਜੀ, ਇਹ ਹੈ 7.5 ਤੇ ਆਪਾਂ ਹਾਫ ਇੰਚ ਜਿਹੜਾ ਐਕਸਟਰਾ ਹੀ ਰੱਖਾਂਗੇ ਤਾਂ ਕਿ ਹਾਫ ਇੰਚ ਉੱਪਰੋਂ ਇਹਦੇ ਵਿੱਚ ਆ ਜੇ। ਇਹਦੇ ਵਿੱਚ ਵੀ ਮੀਡੀਅਮ ਵੀ ਹੁੰਦੇ ਨੇ, ਸਮੋਲ ਵੀ ਹੁੰਦੇ ਨੇ ਔਰ ਲਾਰਜ ਵੀ ਹੁੰਦੇ ਨੇ। ਇੱਕ ਇਸ ਤੋਂ ਵੀ ਵੱਡਾ ਨੈਕ ਹੁੰਦਾ ਜੀ, ਜਿਹੜਾ ਬਹੁਤ ਡੀਪ ਵੀ ਹੁੰਦਾ ਔਰ ਬਰੋਡ ਵੀ ਹੁੰਦਾ। ਉਹ ਜ਼ਿਆਦਾਤਰ ਆਪਾਂ ਹੈਵੀ ਲੋਕਾਂ ਵਾਸਤੇ ਜਾਂ ਹੈਵੀ ਲੇਡੀਜ਼ ਨੇ ਉਹਨਾਂ ਵਾਸਤੇ ਆਪਾਂ ਯੂਜ਼ ਕਰਦੇ ਹਾਂ। ਇਹਦਾ ਆਪਾਂ ਹਾਫ ਕਰਕੇ ਇੱਥੇ ਕੱਟ ਲਗਾ ਲਾਂਗੇ ਤੇ ਇੱਥੇ ਆਪਾਂ ਮਾਰਕ ਕਰ ਲਾਂਗੇ ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ। ਉਸ ਤੋਂ ਬਾਅਦ ਆ ਦੇਖੋ, ਆ ਕੁੜਤੀ ਹੈ ਲਾਈਨਿੰਗ ਵਾਲੀ ਆ, ਇਹਨੂੰ ਆਪਾਂ ਤਿਆਰ ਕਰ ਚੁੱਕੇ ਹਾਂ ਕਟਿੰਗ ਕਰਕੇ। ਹਾਂ, ਜੇ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਕਿ ਕਿਸ ਤਰੀਕੇ ਨਾਲ ਇਹਦੀ ਕਟਿੰਗ ਕੀਤੀ ਹੈ, ਕਿਸ ਤਰੀਕੇ ਨਾਲ ਲਾਈਨਿੰਗ ਲਗਾਈ ਹੈ, ਉਹ ਵੀ ਮੈਨੂੰ ਦੱਸਿਓ, ਮੈਂ ਜ਼ਰੂਰ ਉਹ ਵੀ ਅਪਲੋਡ ਕਰਾਂਗੀ। ਤੇ ਜੇ ਕਿਸੇ ਨੂੰ ਪਲੇਟ ਪਾਉਣ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਵੀ ਜ਼ਰੂਰ ਦੱਸਿਓ। ਆ ਦੇਖੋ, ਆਹ ਵਾਲਾ ਕੱਟ ਹੈ ਜਿਹੜਾ, ਇਹਨੂੰ ਇਹਦੇ ਨਾਲ ਮੈਚ ਕਰਨਾ, ਸੇਮ ਆਹ ਵਾਲੇ ਕੱਟ ਦੇ ਨਾਲ ਇਹਨੂੰ ਮੈਚ ਕਰਕੇ ਇਹ ਇੱਥੇ ਲਗਾ ਲਾਂਗੇ ਆਪਾਂ। ਆਫਟਰ that ਆ ਦੇਖੋ, ਆ ਇਹਦੀ ਹਾਫ ਆ ਜਾਂਦੀ ਹੈ। ਇੱਥੇ ਮੈਂ ਇਹਨੂੰ ਐਦਾਂ ਪੁੱਠਾ ਕਰਕੇ ਇਹਨੂੰ ਨਾਖੂਨ ਦੇ ਨਾਲ ਇਹਨੂੰ ਬਿਠਾ ਲਿਆ ਸੀ। ਆਹ ਵਾਲੀ ਨੈਕ ਨੂੰ ਆਪਾਂ ਆਹ ਵਾਲੇ ਹਾਫ ਜੁਆਇੰਟ ਦੇ ਨਾਲ ਐਦਾਂ ਅਟੈਚ ਕਰਾਂਗੇ। ਇਹਦੇ ਤੇ ਆਪਾਂ ਮੋਟੇ ਬਖੇ ਦੇ ਨਾਲ ਹੀ ਸੀਨ ਲਗਾ ਲਾਂਗੇ ਤਾਂ ਕਿ ਇਹ ਹਿੱਲੇ ਨਾ। ਉੱਪਰੋਂ ਇਧਰੋਂ ਔਰ ਇਧਰੋਂ ਵੀ ਧਿਆਨ ਰੱਖਣਾ ਤਾਂ ਕਿ ਇਹ ਵੱਧ ਘੱਟ ਨਾ ਹੋਵੇ। ਇਹ ਵੀ ਆਪਾਂ ਮੋਟੇ ਬਖੇ ਦੇ ਵਿੱਚ ਹੀ ਸੀਨ ਲਗਾਵਾਂਗੇ। ਸੀਨ ਆਪਾਂ ਤਾਂ ਲਗਾ ਲੈਂਦੇ ਆ ਕਿਉਂਕਿ ਇੱਧਰ ਉੱਧਰ ਨਹੀਂ ਹਿੱਲੂਗਾ ਇਹ ਤੇ ਇਹਨੂੰ ਲਗਾਉਣ ਦੇ ਵਿੱਚ ਆਸਾਨੀ ਹੋਵੇ। ਜਦੋਂ ਆਹ ਵਾਲੀ ਸੀਨ ਲਗਾਣੀ ਹੈ ਤਾਂ ਉਦੋਂ ਆਪਾਂ ਨਾਰਮਲ ਬਖਾ ਕਰ ਲਵਾਂਗੇ। ਦੇਖੋ, ਆ ਦੇਖੋ, ਮੈਂ ਤੁਹਾਨੂੰ ਦੱਸਾਂ, ਇਹ ਵਾਲੀ ਸੀਨ ਹੈ ਨਾ ਜਿਹੜੀ, ਇਹ ਇਹਦੇ ਨਾਲ ਨਾਲ ਮਾਰਨੀ ਹੈ, ਬੁਕਰਮ ਤੋਂ ਨੀਚੇ ਔਰ ਇਹਦੇ ਉੱਪਰ ਇੱਥੇ ਨਾਲ ਨਾਲ, ਬਿਲਕੁਲ ਇਹਦੇ ਨਾਲ ਨਾਲ ਸੀਨ ਮਾਰਨੀ ਹੈ, ਨਾ ਇਸ ਤੋਂ ਬਾਹਰ ਨਾ ਇਸ ਤੋਂ ਉੱਪਰ। ਆ ਦੇਖੋ, ਇੱਥੇ ਆਪਾਂ ਨੂੰ ਥੋੜੇ ਥੋੜੇ ਟਾਈਮ ਬਾਅਦ ਆਪਾਂ ਨੂੰ ਪੈਰ ਚੱਕਣਾ ਪਏਗਾ ਕਿਉਂਕਿ ਇੱਥੇ ਗੁਲਾਈ ਆਉਂਦੀ ਹੈ। ਜੇ ਤੁਸੀਂ ਬਿਲਕੁਲ ਨਵੇਂ ਸਟਾਰਟ ਕਰ ਰਹੇ ਹੋ ਆਪਣੀ ਸਟਿਚਿੰਗ ਤਾਂ ਤੁਸੀਂ ਬਿਲਕੁਲ ਥੋੜੇ ਥੋੜੇ ਟਾਈਮ ਬਾਅਦ ਇਹਨੂੰ ਚੱਕ ਚੱਕ ਕੇ ਤੁਸੀਂ ਸੀਨ ਮਾਰ ਸਕਦੇ ਹੋ। ਬਿਲਕੁਲ ਰਾਊਂਡ ਦੇ ਵਿੱਚ ਆਪਾਂ ਸੀਨ ਲਗਾ ਦਾਂਗੇ।
ਪੱਕੇ ਕਰਨ ਲਈ ਆਪਾਂ ਕਿਨਾਰੇ ਦੇ ਉੱਤੇ ਡਬਲ ਸੀਨ ਲਗਾ ਲਾਂਗੇ। ਐਕਸਟਰਾ ਜਿਹੜੇ ਧਾਗੇ ਨੇ ਉਹ ਕੱਟਣੇ ਬਹੁਤ ਜ਼ਰੂਰੀ ਨੇ, ਕਿਉਂਕਿ ਇਹਨਾਂ ਦੇ ਨਾਲ ਫਿਨਿਸ਼ਿੰਗ ਸੋਹਣੀ ਨਹੀਂ ਆਉਂਦੀ। ਅਗਰ ਫਿਨਿਸ਼ਿੰਗ ਸੋਹਣੀ ਹੈ ਤਾਂ ਸੂਟ ਆਪਣਾ ਆਟੋਮੈਟਿਕ ਹੀ ਬਹੁਤ ਸੋਹਣਾ ਲੱਗਦਾ। ਆ ਦੇਖੋ, ਮੈਂ ਤੁਹਾਨੂੰ ਪੁੱਠਾ ਕਰਕੇ ਦਿਖਾਨੀ ਆ। ਦੇਖੋ ਕਿੰਨਾ ਸੋਹਣਾ ਔਰ ਸਹੀ ਤਰੀਕੇ ਦੇ ਨਾਲ ਆਪਣਾ ਜਿਹੜਾ ਨੈਕ ਹੈ ਉਹ ਫਿਕਸ ਹੋ ਗਿਆ। ਹੁਣ ਮੈਂ ਇਹਦੀ ਕਟਿੰਗ ਕਰਕੇ ਦਿਖਾਨੀ ਆ। ਧਿਆਨ ਰੱਖਿਓ ਤਾਂ ਕਿ ਇਹ ਨੀਚਿਓਂ ਕੱਪੜਾ ਨਾ ਕਟਿੰਗ ਹੋ ਜੇ, ਇਹਦੇ ਨੀਚੇ ਕੋਈ ਵੀ ਕੱਪੜਾ ਨਾ ਹੋਵੇ। ਇਹਨੂੰ ਆਪਾਂ ਅੱਧੇ ਅੱਧੇ ਇੰਚ ਦਾ ਮਾਰਜਨ ਛੱਡ ਕੇ ਆਪਾਂ ਇਹਦੀ ਕਟਿੰਗ ਕਰ ਦਾਂਗੇ। ਜਦੋਂ ਆਪਾਂ ਗੁਲਾਈ ਦੇ ਵਿੱਚ ਲੈ ਕੇ ਆਉਂਦੇ ਆ ਤਾਂ ਇਹਨੂੰ ਆਪਾਂ ਜਦੋਂ ਫੋਲਡ ਕਰਦੇ ਆ ਤਾਂ ਇਹਦੇ ਵਿੱਚ ਕੱਟ ਪਾਣੇ ਜ਼ਰੂਰੀ ਨੇ। ਧਿਆਨ ਰੱਖਿਓ ਤਾਂ ਕਿ ਸੀਨ ਦੇ ਉੱਪਰ ਕੱਟ ਨਾ ਲੱਗ ਸਕੇ। ਸੀਨ ਤੋਂ ਇੱਧਰ ਇੱਧਰ ਵਾਲੀ ਹੀ ਸਾਈਡ ਤੇ ਕਰਨਾ ਹੈ। ਹੁਣ ਆਪਾਂ ਇਹਨੂੰ ਸਿੱਧਾ ਕਰਾਂਗੇ। ਸਿੱਧਾ ਕਰਕੇ ਆਪਾਂ ਇਹਦੇ ਉੱਪਰ ਸੀਨ ਲਗਾਵਾਂਗੇ। ਧਿਆਨ ਰੱਖਿਓ ਕਿ ਇਹਨੂੰ ਵੀ ਮੋਟੇ ਬੱਖੇ ਦੇ ਨਾਲ ਹੀ ਲਗਾਈ ਜਾਵੇ। ਹੋਰ ਵੀ ਸਾਰੇ ਤਰੀਕੇ ਦੇ ਡਿਜ਼ਾਈਨ ਦੇਖਣ ਲਈ, ਨੈਕ ਦੇ ਉੱਪਰ ਕਿਸ ਤਰੀਕੇ ਨਾਲ ਪਾਈਪਿੰਗ ਲਗਾਉਣੀ ਹੈ ਜਾਂ ਕਟਿੰਗ ਕਰਨੀ ਹੈ, ਬਹੁਤ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਿਆ ਜਾਊਗਾ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕੀ ਦੇਖਣਾ ਚਾਹੁੰਦੇ ਹੋ, ਕੀ ਸਿੱਖਣਾ ਚਾਹੁੰਦੇ ਹੋ। ਇਹਦੇ ਉੱਪਰ ਆਪਾਂ ਹਲਕੇ ਹਲਕੇ ਤਰੀਕੇ ਦੇ ਨਾਲ, ਸਫਾਈ ਦੇ ਨਾਲ ਆਪਾਂ ਇਹਦੇ ਤੇ ਇੱਕ ਸੀਨ ਲਗਾ ਦਾਂਗੇ। ਗਲਾ ਚਾਹੇ ਜਿਹੜੀ ਮਰਜ਼ੀ ਸ਼ੇਪ ਦੇ ਵਿੱਚ ਹੋਵੇ, ਚਾਹੇ ਨੈਕ ਦੇ ਵੀ ਸ਼ੇਪ 'ਚ ਹੋਵੇ, ਚਾਹੇ ਰਾਊਂਡ ਦੇ ਵਿੱਚ ਹੋਵੇ, ਚਾਹੇ ਚੌਰਸ ਹੋਵੇ, ਉਹ ਇਸੇ ਤਰੀਕੇ ਨਾਲ ਹੀ ਇਹਦੀ ਕਟਿੰਗ ਕਰਨੀ ਹੈ ਤੇ ਇਸੇ ਤਰੀਕੇ ਨਾਲ ਹੀ ਇਸ ਨੂੰ ਅਟੈਚ ਕਰਨਾ ਹੈ। ਦੇਖੋ, ਬਹੁਤ ਸੋਹਣੇ ਤਰੀਕੇ ਦੇ ਨਾਲ ਰਾਊਂਡ ਦੇ ਵਿੱਚ ਨੈਕ ਤਿਆਰ ਹੋ ਕੇ ਹਾਜ਼ਰ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਔਰ ਨਵੀਆਂ-ਨਵੀਆਂ ਵੀਡੀਓ ਦੇਖਣ ਲਈ ਵਾਚ ਕਰਦੇ ਰਹਿਣਾ। Thank you for watching video.